ਸਮੇਂ ਦੀ ਪਾਬੰਦੀ ਤੁਹਾਡੀ ਜ਼ਿੰਦਗੀ ਦੀ ਸਫਲਤਾ ਦੀ ਕੁੰਜੀ ਹੈ ਬੱਚਿਓ। ਮੈਂ ਇੱਕ ਅਜਿਹਾ ਇਨਸਾਨ ਹਾਂ ਜੋ ਦੁਨੀਆ ਤੋਂ ਉਲਟ ਚੱਲਦਾ ਹੈ। ਆਮ ਤੌਰ ਤੇ ਆਪਾਂ ਲੋਕ ਅਲਾਰਮ ਕਾਹਦੇ ਵਾਸਤੇ ਲਗਾਉਂਦੇ ਆ? ਉੱਠਣ ਵਾਸਤੇ। ਮੈਂ ਇੱਕ ਐਸਾ ਬੰਦਾ, ਮੈਂ ਸੌਣ ਵਾਸਤੇ ਅਲਾਰਮ ਲਗਾਉਂਦਾ, ਮੈਂ ਉੱਠਣ ਵਾਸਤੇ ਅਲਾਰਮ ਕਦੀ ਨਹੀਂ ਲਗਾਉਂਦਾ। ਸਰੀਰ ਆਪਣੇ ਆਪ ਉੱਠ ਜਾਂਦਾ ਜਦੋਂ ਚਾਰਜ ਹੁੰਦਾ ਹੈ। ਮੈਂ ਸੌਣ ਦਾ ਅਲਾਰਮ ਰੱਖਿਆ ਹੋਇਆ, ਇਸ ਤੋਂ ਬਾਅਦ ਤੂੰ ਸੌਣਾ ਹੀ ਸੌਣਾ ਹੈ। ਮੈਂ ਇੱਕ ਐਸਾ ਬੰਦਾ ਜੋ ਡਿਨਰ ਤੋਂ ਬਾਅਦ ਬ੍ਰਸ਼ ਨਹੀਂ ਕਰਦਾ, ਜੋ ਡਿਨਰ ਤੋਂ ਪਹਿਲਾਂ ਬ੍ਰਸ਼ ਕਰਦਾ। ਸਾਰੇ ਦਿਨ ਦਾ ਤਾਂ ਮੈਂ ਦੁਨੀਆ ਭਰ ਦੇ ਜਿਹੜੇ ਰੇਤਾ ਖਾ ਕੇ ਆਇਆ, ਬਾਅਦ ਵਿੱਚ ਬ੍ਰਸ਼ ਕਰਨ ਦਾ ਕੀ? ਪਹਿਲਾਂ ਮੈਂ ਪਹਿਲਾਂ ਕਰਦਾ ਕਿ ਪਹਿਲਾਂ ਮੇਰਾ ਜਿਹੜਾ ਮੂੰਹ ਸਾਫ਼ ਹੋ ਜਾਏ, ਉਸ ਤੋਂ ਬਾਅਦ ਮੈਂ ਡਿਨਰ ਕਰੂੰਗਾ। ਆਮ ਤੌਰ ਤੇ ਲੋਕ ਕੀ ਕਹਿੰਦੇ ਨੇ ਕਿ ਸਰ ਮਾਫ ਕਰਨਾ ਜੀ, ਮੈਂ ਲੇਟ ਆਇਆ। ਮੈਂ ਇਸ ਤਰ੍ਹਾਂ ਦਾ ਬੰਦਾ, ਮੈਂ ਜਾ ਕੇ ਕਹਿੰਦਾ, ਸਰ ਮਾਫ ਕਰਿਓ ਜੀ, ਮੈਂ ਸਮੇਂ ਤੋਂ ਪਹਿਲਾਂ ਆ ਗਿਆ। ਕਿਉਂਕਿ ਪਾਬੰਦੀ ਹੋਣਾ ਜ਼ਿੰਦਗੀ ਦੀ ਬਹੁਤ ਜ਼ਰੂਰੀ ਹੈ। ਮੈਂ ਤੁਹਾਡੇ ਉੱਤੇ ਅੱਧਾ ਘੰਟਾ 40 ਮਿੰਟ ਲਗਾ ਰਿਹਾ, ਮੈਨੂੰ ਕਿਸੇ ਨੇ ਪੁੱਛਣਾ ਥੋੜੀ ਸੀ ਕਿ ਪਰਮਜੀਤ ਅੱਧਾ ਘੰਟਾ ਪੂਰਾ ਲੱਗਿਆ ਸੀ ਜਾਂ ਨਹੀਂ ਲੱਗਿਆ ਸੀ। ਤੁਹਾਡੇ ਤਾਂ ਪੀਰੀਅਡ ਨੇ ਕਿ ਮੈਡਮ ਨੂੰ ਪੁੱਛਿਆ ਜਾਊਗਾ 40 ਮਿੰਟ ਲਗਾਏ ਜਾਂ ਨਹੀਂ ਲਗਾਏ, 45 ਮਿੰਟ ਲਗਾਏ ਜਾਂ ਨਹੀਂ ਲਗਾਏ। ਮੈਨੂੰ ਕਿਸੇ ਨੇ ਨਹੀਂ ਪੁੱਛਣਾ, ਪਰ ਮੈਂ ਫੇਰ ਵੀ ਹਰ ਲੈਕਚਰ 40 ਜਾਂ 50 ਮਿੰਟ ਲਗਾਉਣਾ, ਚਾਹੇ ਮੇਰੇ ਤਿੰਨ ਲੈਕਚਰ ਹੋਣ, ਚਾਹੇ ਚਾਰ ਲੈਕਚਰ ਹੋਣ। ਮੈਂ ਕਦੀ ਵੀ ਫਾਰਮੈਲਿਟੀਆਂ, ਐਕਟੀਵਿਟੀਆਂ ਨਹੀਂ ਕਰਦਾ। ਮੈਂ ਹਾਰਡ ਕੋਰ ਅਵੇਅਰਨੈਸ ਦਿੰਦਾ, ਹਾਰਡ ਕੋਰ। ਜੇ ਮੈਂ ਤੁਹਾਡੇ ਕੋਲ 100 ਬੱਚੇ ਦੇ ਵਿੱਚ ਬੈਠਾ ਤਾਂ 100 ਚੋਂ ਜੇ 10 ਨੇ ਵੀ ਆਪਣਾ ਜੀਵਨ ਬਦਲ ਗਿਆ, ਮੇਰੀ ਯਾਤਰਾ ਸਫਲ ਹੈ। ਮੈਂ ਪੰਜਾਬ ਨੂੰ ਆਪਣੇ ਹਿੱਸੇ ਦਾ ਯੋਗਦਾਨ ਦੇ ਦਿੱਤਾ।